ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਅਸੀਂ ਪਹੁੰਚੇ ਰਾਜਪੁਰੇ, ਕਿਸਾਨ ਮੇਲਾ ਲੱਗਿਆ ਜਿਹੜਾ। ਦੇਖ ਸਕਦੇ ਹੋ ਤੁਸੀਂ, ਪੁਰਾਣੀਆਂ ਆਈਟਮਾਂ ਪਈਆਂ ਨੇ, ਤੰਗਲੀ ਵੀ ਆ ਪੁਰਾਣੀ, ਕੇਲੀ ਵੀ ਜਾਂਦੀ ਹੈ, ਟੈਲੀਫੋਨ ਆ, ਦੇਖ ਲਓ ਪੁਰਾਣੀ, ਬਹੁਤ ਪੁਰਾਣੇ ਪੁਰਾਣੇ ਰੇੜੂਆ, ਮੰਜੇ ਆ, ਖੇਤੀ ਦਾ ਸਾਧਨ ਨੇ। ਆਹ ਸੇਵੀਆਂ ਵਾਲੀ ਮਸ਼ੀਨ ਪਈ ਹੈ, ਰਿੜਕਣਾ ਪਿਆ, ਪੀੜ੍ਹੀਆਂ ਪਈਆਂ ਨੇ, ਰੇੜੂਆ ਆਹ, ਖੂਹ ਟਿੰਡਾ ਹੈ। ਦੇਖਣ ਯੋਗ ਚੀਜ਼ਾਂ ਨੇ ਭਰਾਵੋ। ਆ ਬੁਰਸ਼ ਆ ਪੁਰਾਣਾ, ਪੁਰਾਣੇ ਬੰਦੇ ਦੱਸ ਸਕਦੇ ਨੇ ਇਹ ਚੀਜ਼ਾਂ ਦਾ, ਆਪਾਂ ਨੂੰ ਤਾਂ ਕੀ ਪਤਾ ਨਾ ਮੈਨੂੰ ਵੀ ਕੀ ਕੰਮ ਆਉਂਦੀਆਂ ਨੇ। ਬਹੁਤ ਕੁਛ ਪਿਆ, ਦੇਖ ਸਕਦੇ ਤੁਸੀਂ, ਤੇ ਨਾਲ ਦੱਸਿਆ ਵੀ, ਲਿਖਿਆ ਵੀ ਉਹਨਾਂ ਨੇ। ਦੇਖ ਸਕਦੇ ਸਰਮਸੀ ਪਈ ਆ ਇੱਧਰ, ਹੋਰ ਲਾਟਣਾ ਵਗੈਰਾ, ਇੱਕ ਹੋਰ ਰਿੜਕਣਾ ਆ ਗਿਆ ਇੱਧਰ। ਦੇਖ ਸਕਦੇ, ਇੱਕ ਰੇੜੂਆ ਹੋਰ ਆ ਗਿਆ ਆ, ਚਰਖਾ ਪਿਆ, ਪਤਾ ਨਹੀਂ ਕੀ ਕੁਛ ਆ ਭਰਾ। ਬਹੁਤ ਪੁਰਾਣੀਆਂ ਆਈਟਮਾਂ ਨੇ, ਦੇਖ ਕੇ ਤੁਹਾਨੂੰ ਮਨ ਨੂੰ ਸ਼ਾਂਤੀ ਮਿਲੂਗੀ, ਖੁਸ਼ੀ ਮਿਲੂਗੀ ਵੀ ਕਿ ਇੰਨੀਆਂ ਪੁਰਾਣੀਆਂ ਚੀਜ਼ਾਂ ਦੇਖ ਕੇ ਆਨੰਦ ਆਉਂਦਾ ਭਰਾਵੋ, ਦੇਖ ਕੇ ਇਹ ਚੀਜ਼ਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆ ਹੋਰ ਬਹੁਤਾ ਡਾਕੀਆ ਪਿਆ ਭਰਾਵੋ, ਫੋਟੋਆਂ ਖਿੱਚੀਆਂ ਨੇ ਪੁਰਾਣੇ ਘਰਾਂ ਦੀਆਂ, ਊੜਾ ਆੜਾ ਲਿਖਿਆ ਹੋਇਆ।